ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ ਤੋਂ ਆਪਾਂ ਗੋਬਿੰਦ ਘਾਟ ਤੱਕ ਦਾ ਸਫ਼ਰ ਜਿਹੜਾ ਇਹ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਕਿਸ ਕਿਸ ਤਰ੍ਹਾਂ ਇਹ ਸਫ਼ਰ ਕਰਨਾ ਹੈ ਤੇ ਕਿਸ ਤਰ੍ਹਾਂ ਦਾ ਇਹ ਸਫ਼ਰ ਰਹੇਗਾ। ਸੋ ਵੀਡੀਓ ਨੂੰ ਜ਼ਰੂਰ ਦੇਖਿਓ ਜੀ ਸਾਰੀ ਲਾਸਟ ਤੱਕ।
ਗੁਰਦੁਆਰਾ ਗੋਬਿੰਦ ਧਾਮ ਤੋਂ ਅੱਜ ਹੀ ਆਪਾਂ ਚਾਲੇ ਪਾਤੇ ਆ ਗੋਬਿੰਦ ਘਾਟ ਦੇ ਲਈ। ਸ਼ਾਮ ਦਾ 5 ਵਜੇ ਦਾ ਟਾਈਮ ਆ ਤੇ 5 ਵਜੇ ਤੋਂ ਲੈ ਕੇ ਦੇਖਦੇ ਹਾਂ ਆਪਾਂ ਕਿੰਨਾ ਟਾਈਮ ਲੱਗਦਾ ਆਪਾਂ ਨੂੰ ਗੋਬਿੰਦ ਘਾਟ ਤੱਕ ਪਹੁੰਚਣ ਤੇ। ਸੋ ਰਸਤਾ ਜਿਹੜਾ ਹੈਗਾ 9 ਕੁ ਕਿਲੋਮੀਟਰ ਦਾ ਪੈਦਲ ਹੈਗਾ। ਸੋ ਆਪਾਂ ਉੱਥੇ ਜਾ ਕੇ ਗੋਬਿੰਦ ਘਾਟ ਤੇ ਜਾ ਕੇ ਤੁਹਾਨੂੰ ਦੱਸਾਂਗੇ ਵੀ ਕਿੰਨਾ ਟਾਈਮ ਲੱਗਿਆ ਆਪਣਾ ਆਉਣ ਤੇ। ਤੇ ਬਾਕੀ ਹੇਮਕੁੰਟ ਸਾਹਿਬ ਉੱਪਰ ਦਰਸ਼ਨ ਕਰਨ ਤੋਂ ਬਾਅਦ ਵੀ ਸਿੱਧਾ ਗੋਬਿੰਦ ਘਾਟ ਤੇ ਜਾਣਾ ਚਾਹੀਦਾ ਜਾਂ ਗੋਬਿੰਦ ਧਾਮ ਤੇ ਰੁਕ ਜਾਣਾ ਚਾਹੀਦਾ, ਸੁਬਾਹ ਚੱਲਣਾ ਚਾਹੀਦਾ, ਇਹ ਆਪਾਂ ਸ਼ਾਮ ਨੂੰ ਦੱਸਾਂਗੇ ਜਦੋਂ ਉੱਥੇ ਪਹੁੰਚ ਗਏ। ਕਿੰਨਾ ਕੁ ਪਤਾ ਲੱਗ ਜੂ ਆਪਾਂ ਨੂੰ ਵੀ ਕਿੰਨਾ ਟਾਈਮ ਲੱਗਦਾ, ਲੇਟ ਹੁੰਨੇ ਆ ਜਾਂ ਜਲਦੀ ਪਹੁੰਚਦੇ ਆ, ਕੀ ਮਾਹੌਲ ਬਣਦਾ।
ਘਾਟ ਤੱਕ ਦਾ ਜਿਹੜਾ ਸਫ਼ਰ ਆ ਟੋਟਲ 13 ਕੁ ਕਿਲੋਮੀਟਰ ਦੇ ਆਸ-ਪਾਸ ਆ, ਜਿਹਦੇ ਵਿੱਚੋਂ 9 ਕੁ ਕਿਲੋਮੀਟਰ ਦੇ ਕਰੀਬ ਤਾਂ ਪੈਦਲ ਯਾਤਰਾ ਹੈ ਅਤੇ ਉਸ ਤੋਂ ਅੱਗੇ ਜਿਹੜੀਆਂ ਗੱਡੀਆਂ ਉਹ ਲੈ ਜਾਂਦੀਆਂ, ਜਿਵੇਂ 50 ਰੁਪਏ ਕਿਰਾਇਆ ਜਿਹੜਾ ਉੱਪਰ ਆਉਣ ਵੇਲੇ ਵੀ ਅਤੇ ਨੀਚੇ ਜਾਣ ਵੇਲੇ ਵੀ ਸੇਮ ਹੀ ਆ। ਸੋ ਬਾਕੀ ਸ਼ਾਮ ਦੇ ਟਾਈਮ 'ਤੇ ਮੁਸ਼ਕਿਲ ਪੈਂਡਾ ਹੀ ਹੁੰਦਾ, ਕਿਉਂਕਿ ਜ਼ਿਆਦਾ ਲੇਟ ਆਪਾਂ ਤੁਰਾਂਗੇ ਤਾਂ ਹਨੇਰਾ ਹੋ ਜਾਂਦਾ ਅਤੇ ਜੰਗਲੀ ਜਾਨਵਰਾਂ ਦਾ ਡਰ ਆ ਜਿਹੜਾ। ਇਹ ਨੀਚੇ ਨੂੰ ਆਉਂਦੇ ਤਾਰਾਂ ਵਾਲਾ ਪੁਲ ਜਦ ਦਿਸ ਗਿਆ ਤੁਸੀਂ ਸਮਝ ਲਓ ਵੀ ਅੱਧੀ ਦੂਰੀ ਤੁਸੀਂ ਤੈਅ ਕਰ ਲਈ ਆ।
ਉੱਪਰੋਂ ਗੋਬਿੰਦ ਧਾਮ ਤੋਂ ਨੀਚੇ ਵੱਲ ਸਫ਼ਰ ਕਰ ਰਹੇ ਹਾਂ ਆਪਾਂ ਗੋਬਿੰਦ ਘਾਟ ਤੱਕ। ਤੇ ਪਹਿਲਾਂ ਆਪਾਂ ਆਹ ਪੁਰਾਣੇ ਵਾਲੇ ਪੁਲ ਦੇ ਉੱਤੋਂ ਦੀ ਆਏ ਸੀਗੇ, ਕਿਉਂਕਿ ਉਹ ਨੀਚੇ ਤੋਂ ਜਾਂਦਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਵੀ ਹੋਣਾ। ਤੇ ਅੱਜ ਆਪਾਂ ਉੱਪਰ ਵਾਲੇ ਪੁਲ ਦੇ ਉੱਪਰ ਦੀ ਜਾਵਾਂਗੇ। ਉਹ ਜਿਹੜਾ ਤਾਰਾਂ ਵਾਲਾ ਪੁਲ ਤੁਸੀਂ ਦੇਖ ਰਹੇ ਹੋ, ਨਵਾਂ ਪੁਲ ਆ, ਅੱਜ ਆਪਾਂ ਇਹਦੇ ਉੱਪਰ ਦੀ ਜਾਵਾਂਗੇ ਤੇ ਦੋਨਾਂ ਦਾ ਫਰਕ ਆ ਜਿਹੜਾ ਉਹ ਪਤਾ ਲੱਗ ਜੂਗਾ। ਵੈਸੇ ਉਹ ਕਾਫੀ ਨੀਵਾਂ ਉਤਰ ਕੇ ਆਉਣਾ ਪੈਂਦਾ ਸੀ, ਤਾਂ ਸਾਨੂੰ ਲੱਗਿਆ ਵੀ ਚੜ੍ਹਾਈ ਚੜ੍ਹਨੀ ਪੈਣੀ ਆ। ਵੈਸੇ ਪੁਲ ਦੋਨੋਂ ਇੱਕੋ ਜਿਹੇ ਆ, ਇੱਥੇ ਲੋਕਲ ਬੰਦੇ ਦੱਸਦੇ ਆ ਵੀ ਪੁਲ ਦੋਨੇ ਇੱਕੋ ਜਿਹੇ ਹੀ ਆ। ਜਿਹੜੇ ਪਹਿਲਾਂ ਸਫ਼ਰ ਕਰਕੇ ਗਏ ਆ, ਪਹਿਲਾਂ ਯਾਤਰਾ ਕਰਕੇ ਗਏ ਆ, ਸਾਰਿਆਂ ਨੇ ਇਹੀ ਦੱਸਿਆ ਵੀ ਪੁਲ ਦੋਨੇ ਇੱਕੋ ਜਿਹੇ ਆ, ਦੂਰੀ ਦੋਨਾਂ ਦੀ ਇੱਕੋ ਜਿਹੀ ਆ। ਪਰ ਇੰਨਾ ਵੀ ਸਾਨੂੰ ਲੱਗਿਆ ਵੀ ਆਪਾਂ ਨੀਚੇ ਤੋਂ ਆਉਣਾ ਪੈਣਾ। ਦੇਖੋ ਉਹ ਵਾਲਾ ਪੁਲ ਆ ਪੁਰਾਣਾ, ਉਹ ਤੁਸੀਂ ਮਾਰਕੀਟ ਦੇਖ ਰਹੇ ਹੋ, ਉਹ ਵਾਲਾ ਪੁਲ ਚੜ੍ਹ ਕੇ ਆਏ ਸੀ। ਇਹਦੀ ਹਾਈਟ ਉੱਪਰ ਆ, ਤਾਂ ਕਰਕੇ ਆਪਾਂ ਇਹਦੇ ਉੱਪਰ ਹੀ ਜਾਵਾਂਗੇ ਅੱਜ। ਆ ਨਵੇਂ ਵਾਲੇ ਪੁਲ ਦੇ ਉੱਪਰ ਦੀ ਜਾ ਕੇ ਨਾ ਤੇ ਪਾਣੀ ਦੀ ਆਵਾਜ਼ ਬਹੁਤ ਜ਼ਿਆਦਾ ਹੈ, ਤੁਸੀਂ ਸੁਣ ਵੀ ਸਕਦੇ ਹੋ। ਪਾਣੀ ਆ ਜਿਹੜਾ ਬੜੀ ਤੇਜ਼ੀ ਦੇ ਨਾਲ ਵਹਿੰਦਾ ਤੇ ਆਵਾਜ਼ ਆ ਜਿਹੜੀ ਪਾਣੀ ਦੀ ਪੂਰਾ ਸ਼ੋਰ ਮਚਾਉਂਦੀ ਆ। ਤੇ ਤੁਹਾਨੂੰ ਦਿਖਾਉਂਦੇ ਆ ਪਾਣੀ।
ਦੇਖੋ ਉੱਥੋਂ ਝਰਨਾ ਜਿਹੜਾ ਆਉਂਦਾ ਹੈ, ਇਹ ਉੱਪਰੋਂ ਹੀ ਆ ਰਿਹਾ ਹੇਮਕੁੰਟ ਸਾਹਿਬ ਤੋਂ ਹੀ। ਉਹੀ ਪਾਣੀ ਇੱਥੇ ਆ ਜਾਂਦਾ, ਨਦੀ ਅੱਗੇ ਅੱਗੇ ਦੀ ਅੱਗੇ ਚਲੀ ਜਾਂਦੀ ਹੈ। ਤੇ ਪੁਲ ਦੀ ਜਿਹੜੀ ਖੂਬਸੂਰਤੀ ਆ ਬਹੁਤ ਆ। ਦੇਖੋ ਤੁਸੀਂ ਨਜ਼ਾਰੇ। ਨਵੇਂ ਪੁਲ ਦੇ ਰਸਤੇ ਆਪਾਂ ਥੱਲੇ ਆ ਗਏ, ਜਿੱਥੋਂ ਦੋ ਪੁਲ, ਦੋ ਰਸਤੇ ਬਣਦੇ ਆ, ਨੀਵੇਂ ਵਾਲੇ ਪੁਲ ਨੂੰ ਤੇ ਉੱਪਰ ਨਵੇਂ ਵਾਲੇ ਪੁਲ ਨੂੰ। ਤੇ ਸਾਨੂੰ ਨਵੇਂ ਵਾਲੇ ਦਾ ਜਿਹੜਾ ਉਤਰਨ ਵਾਲਾ ਜਿਹੜਾ ਹੈਗਾ ਪੜਾਅ, ਉਹ ਸਹੀ ਲੱਗਿਆ, ਕਿਉਂਕਿ ਇੱਥੋਂ ਸਾਰੀ ਢਲਾਈ ਰਹਿ ਗਈ। ਤੇ ਜੇ ਅਸੀਂ ਦੂਜੇ ਪਾਸੇ ਦੀ ਆਉਂਦੇ, ਪੁਰਾਣੇ ਪੁਲ ਵਾਲੇ ਪਾਸੇ ਦੀ, ਉੱਧਰ ਸਾਨੂੰ ਚੜ੍ਹਨਾ ਪੈਣਾ ਸੀ, ਪਰ ਇੱਥੋਂ ਸਾਰਾ ਸਫ਼ਰ ਜਿਹੜਾ ਹੈ ਨੀਚੇ ਤੱਕ ਉਤਰਨਾ ਹੀ ਆ। ਤੇ ਜਾਣ ਵਾਲੇ ਪਾਸੇ ਜਦੋਂ ਤੁਸੀਂ ਘਾਟ ਤੱਕ, ਘਾਟ ਤੋਂ ਗੋਬਿੰਦ ਧਾਮ ਤੱਕ ਜਾਣਾ, ਉਦੋਂ ਜਿਹੜਾ ਪੁਰਾਣੇ ਵਾਲਾ ਪੁਲ ਆ ਉਹ ਵਾਲਾ ਰਸਤਾ ਜ਼ਰੂਰ ਫੜਿਓ, ਉਹ ਸੌਖਾ ਜਾਣ ਨੂੰ। ਆਉਣ ਵਾਸਤੇ ਨਵੇਂ ਵਾਲੇ ਜਿਹੜਾ ਤਾਰਾਂ ਵਾਲਾ ਪੁਲ ਆ ਉਹ ਰਸਤਾ ਠੀਕ ਆ। ਗੋਬਿੰਦ ਧਾਮ ਤੋਂ ਆਪਾਂ ਘਾਟ ਵੱਲ ਜਾ ਰਹੇ ਸੀਗੇ ਤੇ ਥੋੜ੍ਹਾ ਥੋੜ੍ਹਾ ਹਨੇਰਾ ਜਿਹਾ ਤਾਂ ਹੋ ਰਿਹਾ, ਕਿਉਂਕਿ 5 ਵਜੇ ਚੱਲੇ ਸੀ ਤੇ 7:15 ਦਾ ਟਾਈਮ ਹੋ ਗਿਆ, 2.25 ਘੰਟੇ ਹੋਏ ਆ। ਤੇ ਇਹ ਯਾਤਰਾ ਦਾ ਵੇਖੋ ਤੁਸੀਂ ਰੌਣਕ ਮੇਲਾ ਤੁਸੀਂ ਸਾਰਾ ਦੇਖਦੇ ਹੀ ਆ ਜਦੋਂ ਤੁਸੀਂ ਆਓਗੇ। ਬਾਕੀ ਨਾ ਇੱਕ ਹੋਰ ਚੀਜ਼ ਆ ਵੀ ਆਪਾਂ ਨੂੰ ਸੱਜਣ ਮਿੱਤਰ ਬਹੁਤ ਮਿਲਦੇ ਆ। ਪਹਿਲਾਂ ਸਾਨੂੰ ਮਿਲੇ ਸੀ ਤਰਨਤਾਰਨ ਏਰੀਏ ਦੇ ਬੰਦੇ, ਸੰਗਰੂਰ ਏਰੀਏ ਦੇ, ਤੇ ਆਹ ਸਾਡੇ ਨਾਲ ਵੀਰ ਹੁਣ ਜਿਹੜੇ ਉੱਪਰੋਂ ਗੋਬਿੰਦ ਧਾਮ ਤੋਂ ਥੱਲੇ ਆਉਂਦੇ ਆ, ਤਾਂ ਇਹ ਮਿਲੇ ਅੰਮ੍ਰਿਤਸਰ ਏਰੀਏ ਦੇ, ਤੇ ਇਹ ਸਾਡੇ ਨਾਲ ਉੱਪਰੋਂ ਆ ਰਹੇ ਆ ਤੇ ਘਾਟ ਵੱਲ। ਸੋ ਇਹ ਵੀ ਇੱਕ ਯਾਤਰਾ ਦਾ ਹਸੀਨ ਪਲ ਹੁੰਦਾ ਜਦੋਂ ਤੁਹਾਡੇ ਲਿੰਕ ਵੱਧਦੇ ਆ ਤੇ ਨਵੇਂ ਲੋਕ ਤੁਹਾਡੇ ਨਾਲ ਜੁੜਦੇ ਆ।
ਬਿਲਕੁਲ ਜੀ, ਸਹੀ ਗੱਲ।
ਘਾਟ ਵੱਲ ਆਉਂਦੇ ਸਾਨੂੰ ਹੋ ਗਿਆ ਹਨੇਰਾ, ਤੇ ਵੈਸੇ ਅਸੀਂ ਸੰਗਤ ਨੂੰ ਨਾਲ ਰਲਾ ਲਿਆ। ਜਿੰਨੇ ਵੀ ਸੰਗਤ ਪਿੱਛੇ ਆਈ ਜਾਂਦੀ ਸੀਗੀ, ਦੋ ਦੋ ਤਿੰਨ ਤਿੰਨ ਜਾਣੇ, ਸਾਰਿਆਂ ਨੂੰ ਨਾਲ ਰਲਾ ਕੇ ਤੇ ਪੂਰਾ ਜਥਾ ਜਿਹੜਾ ਇਕੱਠਾ ਹੋ ਗਿਆ। ਤਕਰੀਬਨ ਸਾਨੂੰ ਅੱਧਾ ਘੰਟਾ ਹੋਰ ਲੱਗਣਾ, ਸੋ 15-20 ਜਾਣੇ ਹੋ ਗਏ ਆ। ਸੋ ਅੱਗੇ ਦੇਖਦੇ ਕਿੰਨਾ ਟਾਈਮ ਲੱਗਦਾ। ਵੈਸੇ ਅੱਧਾ ਪੌਣਾ ਘੰਟਾ ਹੀ ਕਹਿ ਰਹੇ ਆ, ਥੋੜ੍ਹਾ ਹੀ ਰਹਿ ਗਿਆ, 2 ਕਿਲੋਮੀਟਰ ਦੇ ਏੜ ਗੇੜ। ਤਕਰੀਬਨ 8:30 ਦਾ ਟਾਈਮ ਹੋ ਗਿਆ। ਜਿਹੜਾ ਥੱਲੇ ਪਿੰਡ ਆ ਪਲਾਣਾ, ਉੱਥੇ ਆਉਂਦੇ ਆਉਂਦੇ ਤੇ ਪਰ ਗੱਡੀਆਂ ਅਜੇ ਵੀ ਇੱਥੋਂ ਮਿਲ ਜਾਂਦੀਆਂ। ਰੇਟ ਉਹੀ ਜਿਹੜਾ ਆਉਣ ਵੇਲੇ ਲੈਂਦੇ ਆ ਨਾ ਇਹ 50 ਰੁਪਏ ਸਵਾਰੀ, ਰੇਟ ਓਨਾ ਹੀ। ਤੇ ਹੁਣ ਗੱਡੀਆਂ 'ਚ ਬਹਿ ਗਏ ਆ। ਹੁਣ ਥੱਲੇ ਆਪਾਂ ਗੋਬਿੰਦ ਘਾਟ ਦੇ ਆਪਾਂ 10 ਮਿੰਟਾਂ 'ਚ ਪਹੁੰਚ ਜਾਣਾ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਆ ਜੀ ਗੋਬਿੰਦ ਘਾਟ ਤੇ। ਗੱਡੀ ਤੋਂ ਉਤਰ ਗਏ ਆ ਤੇ ਉਹ ਸਾਹਮਣੇ ਗੁਰੂ ਘਰ ਆ। ਲਗਭਗ 4 ਘੰਟੇ ਸਾਨੂੰ ਲੱਗ ਗਏ ਸੀ, 5 ਵਜੇ ਤੁਰੇ ਸੀਗੇ ਤੇ 9 ਵਜੇ ਅਸੀਂ ਪਹੁੰਚੇ ਆ। ਤਕਰੀਬਨ 4 ਘੰਟੇ ਸਾਨੂੰ ਨੀਚੇ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਤੱਕ ਆਉਣ ਲੱਗੇ ਲੱਗ ਗਏ ਆ।